ਹੁਣ ਇਹ ਕੁੜੀਆਂ ਦੇਖਦੇ ਦੇਖਦੇ, ਮਤਲਬ ਇੱਕ ਪਰਿਵਾਰ ਦੇ ਅੰਦਰੋਂ
ਇੱਕ ਐਕਸੀਡੈਂਟ ਨਾਲ ਚਲਾ ਗਿਆ,
ਕੋਈ ਵਿਧਵਾ ਹੋ ਜਾਣਾ ਕੋਈ ਛੋਟੀ ਗੱਲ ਹੈ ਕੋਈ?
ਇਹ ਬੈਠੀਆਂ ਦੋ ਵਿਚਾਰੀਆਂ।
ਪਿੱਛੋਂ ਹੋਰ ਪਰਿਵਾਰ ਦੇ ਬੱਚੇ, ਕੋਈ ਕਮਾਉਣ ਵਾਲਾ?
ਇੱਕ ਛੋਟਾ ਜਿਹਾ, ਕੋਈ ਨਹੀਂ ਕਮਾਉਣ ਵਾਲਾ।
ਹੁਣ ਇਹਦਾ ਘਰ ਕੌਣ ਚਲਾਏਗਾ? ਇਹਦਾ ਸਾਈਂ ਚਲਾ ਗਿਆ, ਨਿਆਣਾ ਇਹਦਾ ਛੋਟਾ ਹੈ। ਮਤਲਬ ਇੱਕ ਪਰਿਵਾਰ ਦੇ ਅੰਦਰ ਸੱਤ ਜੀ ਚਲੇ ਜਾਣ। ਦੇਖੋ, ਸਰਕਾਰ ਨੂੰ ਇਸ ਪਰਿਵਾਰ ਦੀ ਸੁੱਧ ਲੈਣੀ ਚਾਹੀਦੀ ਹੈ। ਔਰ ਇਹ ਪਰਿਵਾਰ ਦੀ ਤਾਂ ਖਬਰ ਲਾਤੀ ਕਿ ਪੱਤਰਕਾਰ ਬੜੇ ਬਹਾਦਰ ਨੇ ਜਿਨ੍ਹਾਂ ਨੇ ਇਹ ਖਬਰ ਲਗਾਤੀ। ਨਾ ਖਬਰ ਲੱਗਦੀ ਤੇ ਸਾਡੇ ਧਿਆਨ 'ਚ ਵੀ ਕੀ ਆਣਾ ਸੀ ਕਿ ਕੀ ਹੋ ਰਿਹਾ ਇੱਥੇ?
ਨਹੀਂ ਹੋਣਾ ਸੀ।
ਬੜੀ ਸਿੱਧੀ ਗੱਲ ਸਮਝ ਲੈਣਾ।
ਸਹੀ ਗੱਲ ਹੈ।
ਜਿਨ੍ਹਾਂ ਦੇ ਵੀ ਪੁੱਤ ਵੀ ਬਚ ਜਾਵਣ, ਦੂਜਾ ਵੀ, ਚਲੋ ਸਾਡੇ ਤਾਂ ਗਏ ਜੀ ਸਹੀ।
ਤਾਕਤਵਰ ਆਦਮੀ ਹੈ ਜਿਹਨੇ ਵੀ ਲਾਈ ਹੈ, ਨਹੀਂ ਤਾਂ ਅਸੀਂ ਇੱਥੇ ਕਿੱਥੇ ਪੁੱਜਣਾ ਸੀ? ਹੁਣ ਰੌਲਾ ਪਾਵਾਂਗੇ ਨਾ, ਸ਼ਾਇਦ ਸਾਡੇ ਰੌਲਾ ਪਾਉਣ ਨਾਲ ਕੋਈ 2, 4, 5, 10, 20 ਪਰਿਵਾਰ ਹੋਰ ਬਚ ਜਾਣ ਵਿਚਾਰੇ।
ਹਾਂਜੀ। ਬਚ ਜਾਣ, ਬਚ ਜਾਣ।
ਅੱਛਾ, ਬਚਾਉਣ ਨੂੰ ਵੀ ਇਹ ਕੰਮ
ਇਹ ਤੇ ਉਜੜ ਗਏ।
ਇਹ ਤਾਂ ਖਤਮ ਹੋ ਗਏ ਜੀ।
ਅਸੀਂ ਤਾਂ ਉੱਜੜ ਗਏ, ਸਾਡੇ ਤਾਂ ਹੁਣ ਉਹਨਾਂ ਨੇ ਆਉਣਾ ਨਹੀਂਗਾ। ਚਲੋ, ਜਿਨ੍ਹਾਂ ਦੇ ਬੱਚੇ ਬਚ ਜਾਵਣ ਤਾਂ ਚਲੋ ਸਾਨੂੰ ਦੁਆ ਕਰਨਗੇ ਵੀ ਆਹ ਕੰਮ।
ਦੇਖੋ, ਜਿਨ੍ਹਾਂ ਦੇ ਜੁੰਮੇ ਸਭ ਕੁਝ ਰੋਕਣਾ ਨਾ, ਪਤਾ ਨਹੀਂ ਉਹ ਰੱਬ ਕੋਲੋਂ ਡਰਨਾ ਬੰਦ ਕਰ ਗਏ ਨੇ, ਨਹੀਂ ਤੇ ਕਿਹੜੀ ਚੀਜ਼ ਨਹੀਂ ਰੁਕਦੀ ਯਾਰ?
ਹਾਂਜੀ।
ਕੀ ਨਹੀਂ ਰੁਕਦਾ?
ਰੁਕਦਾ, ਸਭ ਕੁਝ ਕਰ ਸਕਦੇ ਸਰਕਾਰ।
ਕੀ ਨਹੀਂ ਰੁਕਦਾ?
ਸਭ ਕੁਝ ਰੁਕ ਜਾਂਦਾ।
ਕੱਲ੍ਹ ਪ੍ਰਧਾਨ ਜੀ, ਕੱਲ੍ਹ ਲੁਧਿਆਣੇ ਇੱਕ ਮੇਰੇ ਕੋਲ ਇਹਦੇ ਚਲੋ ਭਾਈ ਸਾਹਿਬ ਆਏ, ਉਹ ਕਹਿੰਦੇ ਵੀ ਚਿੱਟਾ ਵੇਚਦੇ ਨੇ, ਜਿਹੜੀਆਂ ਇਹਨਾਂ ਨੇ ਬਿਲਡਿੰਗਾਂ ਢਾਈਆਂ ਨੇ, ਵੀ ਲੋ ਜੀ, ਆਹ ਬੰਦਾ ਚਿੱਟਾ ਵੇਚਦਾ ਵੀ ਉਹਦੀ ਬਿਲਡਿੰਗ ਢਾਣੀ ਹੈ। ਅਜੇ ਅੱਧੇ ਲੋਕਾਂ ਨੂੰ ਪਤਾ ਸੀ ਵੀ ਇਹ ਵੇਚਦਾ ਜਾਂ ਨਹੀਂ ਵੇਚਦਾ, ਤੇ ਦੋ ਕੁ ਇੱਟਾਂ ਤੋੜ ਕੇ ਚਲੇ ਗਏ ਤੇ ਨਿਸ਼ਾਨੀ ਲੱਗ ਗਈ ਵੀ ਇਹ ਵੇਚਦਾ ਹੈ। ਤੇ ਉਹਨਾਂ ਦੇ ਕੋਲ ਗਾਹਕ ਵੱਧ ਗਏ ਨੇ, ਕੱਟਣ ਦੀ ਬਜਾਏ ਵੱਧ ਗਏ ਗਾਹਕ, ਵੀ ਇਹ ਵੇਚਦਾ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਆਹ ਟਿਕਾਣਾ ਪਤਾ ਲੱਗ ਗਿਆ। ਦੇਖੋ, ਓਪਨ ਹੋ ਗਿਆ ਵੀ ਲੋ ਜੀ, ਆਹ ਬੰਦਾ ਵੇਚਦਾ ਹੈ, ਵੀ ਇੱਥੋਂ ਲੈ ਕੇ ਜਾਓ।
ਓਪਨ ਕਰ
ਨਹੀਂ, ਨਹੀਂ।
ਕਹਿੰਦਾ ਉਹਨਾਂ ਦੇ ਗਾਹਕ ਵੱਧ ਗਏ ਨੇ ਉਹਨਾਂ ਦੇ, ਔਰ ਬਿਜ਼ਨਸ ਵੱਧ ਗਿਆ ਉਹਨਾਂ ਦਾ।
ਬਿਜ਼ਨਸ ਵੱਧ ਗਿਆ।
ਤੋੜਨ 'ਚ ਇਹ ਸਰਕਾਰ ਨਾਕਾਮ ਰਹੀ ਹੈ ਪੂਰੀ ਤਰ੍ਹਾਂ। ਇੱਕ ਗੱਲ ਸਮਝ ਲੈਣਾ, ਜਦੋਂ ਸਪਲਾਈ ਚੇਨ ਟੁੱਟਦੀ, ਇਹ ਉਹ ਨਸ਼ਾ ਹੈ ਜਿਹਦੀ ਇੱਕ ਡੋਜ਼ ਨਾ ਮਿਲੇ ਤੇ ਹਸਪੀਟਲਾਈਜ਼ ਕਰਾਉਣਾ ਪੈਂਦਾ ਤਾਂ ਕਿ ਉਹਦਾ ਉਹ ਇਲਾਜ ਸ਼ੁਰੂ ਹੋ ਜਾਏ। ਪੰਜਾਬ ਦਾ ਇਹ ਹਸਪੀਟਲ ਤਾਂ ਖਾਲੀ ਪਏ ਨੇ, ਨਸ਼ਾ ਛੁਡਾਊ ਕੇਂਦਰ ਬਿਲਕੁਲ ਖਾਲੀ ਨੇ।
ਹਾਂਜੀ।
ਇਹਦਾ ਮਤਲਬ ਇਹ ਹੈ ਕਿ ਇਹ ਪਹਿਲੇ ਤੋਂ ਜ਼ਿਆਦਾ ਵੱਧ ਗਿਆ, ਰੇਟ ਵੱਧ ਗਏ ਹੋਣੇ ਆ।
ਮਿੱਠਾ ਸਵਾਦ ਸ਼ੱਕਰ ਸੇਵੀਆਂ ਬਣਾ ਕੇ ਚਿੱਟਾ ਚਿੱਟਾ ਦੇ ਜਾਂਦੇ।
ਤੇ ਹੁਣ ਮੁਸਲਿਆਂ ਕੋਲ ਹੀ ਆਉਂਦਾ ਸੀ ਇਹ ਨਸ਼ਾ ਪਾਣੀ।
ਹੁਣ ਸਰ, ਇੱਕ ਲੁਧਿਆਣੇ ਦੇ ਵਿੱਚ ਪਿੰਡ ਹੈਗਾ ਰਾਜਾਪੁਰ ਬੰਦ ਉੱਪਰ, ਜਿਵੇਂ ਆ ਬੰਦ ਉੱਪਰ ਪਿੰਡ ਹੈ, ਉੱਥੋਂ ਦੀ ਮੇਰੇ ਕੋਲ ਕਈ ਰਿਪੋਰਟਾਂ ਆਈਆਂ ਨੇ ਵੀ ਇੰਨਾ ਪੈਸਾ ਪਿਆ ਵੀ ਲੋਕਾਂ ਨੇ ਥੱਲੇ ਨਾ ਟੀਨ ਦੇ ਪੀਪਿਆਂ 'ਚ ਦੱਬੇ ਨੇ ਸ਼ਰੇਆਮ। ਉੱਥੇ ਵੱਡੇ ਵੱਡੇ ਮੁਲਾਜ਼ਮ ਆ ਕੇ ਪੀਂਦੇ ਲੁਧਿਆਣੇ ਤੋਂ, ਵਕੀਲ, ਮੁਲਾਜ਼ਮ, ਵੱਡੇ ਵੱਡੇ ਰੈਂਕ ਵਾਲੇ ਬੰਦੇ। ਉਹ ਪਿੰਡ 'ਚ ਚਿੱਟਾ ਨਹੀਂ।
ਕਿਹੜਾ ਪਿੰਡ ਹੈ ਜੀ?
ਰਾਜਾਪੁਰ ਜੀ, ਰਾਜਾਪੁਰ।
ਅੱਛਾ, ਕੀ ਹੈ ਕੀ ਉੱਥੇ?
ਉੱਥੇ ਬਹੁਤ ਜ਼ਿਆਦਾ ਚਿੱਟਾ ਜੀ।
ਅੱਛਾ ਜੀ।
ਬਹੁਤ ਜ਼ਿਆਦਾ ਜੀ।
ਜੀ।
ਹਾਂਜੀ।
ਯਾਰ, ਸਰਕਾਰ ਨੂੰ ਨਹੀਂ ਪਤਾ।
ਉੱਥੋਂ ਦੇ ਸਾਡੇ ਰਿਸ਼ਤੇ ਬੈਠੇ ਨੇ, ਸਾਨੂੰ ਫੋਨ ਕਰਦੇ ਵੀ ਤੁਸੀਂ ਕੋਈ ਕਰਕੇ ਕਿਸੇ ਲੀਡਰ ਨਾਲ ਗੱਲ ਤੇ ਨੱਥ ਪਾਓ।
ਪੰਜਾਬ ਨੂੰ ਬਚਾਉਣਾ ਹੈ ਤੇ
ਹਾਂਜੀ।
ਕਿ ਲੋਕਾਂ ਨੇ ਕੀ ਪੈਸਾ ਕੀ ਕੀਤਾ?
ਪੈਸਾ ਟੀਨਾਂ ਦੇ ਵਿੱਚ ਪਾ ਕੇ ਦੱਬਿਆ ਥੱਲੇ ਤੇ ਧਰਤੀਆਂ 'ਚ, ਇੰਨਾ ਰੁਪਈਆ ਕਮਾਇਆ ਉਹਨੇ ਪਿੰਡ ਵਾਲਿਆਂ ਨੇ।
ਚਿੱਟੇ ਚੋਂ?
ਚਿੱਟੇ 'ਚ ਜੀ, ਹਾਂਜੀ। ਤੇ ਲੋਕ ਡਰਦੇ ਆ, ਕੋਈ ਸਰਪੰਚ ਮੈਂਬਰ ਉੱਥੋਂ ਨਾਂ ਲੈਂਦਾ ਸਾਡੇ ਵਾਂਗੂ ਤੇ ਉਹਨਾਂ ਨੂੰ ਲੋਕ ਦਬਾਉਂਦੇ ਆ ਵੀ ਇਹ ਕਰਦਾ, ਉਹ ਕਰਦਾ।
ਰਾਜਾਪੁਰ ਜਿਹੜਾ ਹੰਬੜਾ ਦੇ ਕੋਲ ਹੈ?
ਹਾਂਜੀ, ਆਪਣੇ ਬੰਦ ਉੱਪਰ, ਐਸੇ ਵਾਂਗੂ ਬੰਦ ਉੱਪਰ ਹੈ ਜੀ, ਲਾਡੋਵਾਲ ਦੇ, ਲਾਡੋਵਾਲ ਥਾਣਾ ਕੋਲ ਹੀ ਪੈਂਦਾ ਜੀ, 5 ਕਿਲੋਮੀਟਰ ਤੇ ਪੈਂਦਾ ਥਾਣਾ।
ਵੀ ਏਦਾਂ ਹੀ ਹੋ ਰਿਹਾ ਹੈ।
ਤੇ ਉੱਥੋਂ ਦੇ ਐਸਐਚਓ ਸਾਹਿਬ
ਸ਼ਰੇਆਮ, ਸ਼ਰੇਆਮ।
ਕਿੱਥੇ? ਆ ਮਲਸੀਆਂ ਬੰਦ ਉੱਪਰ।
ਖੋਲਿਆਂ ਵਾਲਾ ਪੁਲ।
ਖੋਲਿਆਂ ਵਾਲਾ ਪੁਲ ਵੱਜਦਾ ਜੀ।
ਇੱਕ ਸਲੇਮਪੁਰਾ ਟਿੱਬਾ ਜੀ।
ਇੱਕ ਸਲੇਮਪੁਰ ਟਿੱਬਾ ਹੈ ਜੀ, ਇਹ ਤਾਂ ਦੋਨਾਂ ਪਿੰਡਾਂ 'ਚ ਇੰਨਾ ਆਮ ਵਿਕ ਰਿਹਾ।
ਖੁਦ ਲੁਧਿਆਣੇ ਦੇ ਵਿੱਚ ਪਿਆ ਜੀ ਪਿੰਡ, ਹਾਂਜੀ।
ਜਿਹੜਾ 500 ਰੁਪਏ ਦਿਹਾੜੀ ਕਰਦਾ ਹੈ, ਉਹ ਸਵੇਰੇ ਵੀ ਚਿੱਟਾ ਪੀਂਦਾ, ਸ਼ਾਮ ਨੂੰ ਵੀ ਚਿੱਟਾ ਪੀਂਦਾ। ਇਹ ਹਾਲ ਹੈ।
ਸਰਕਾਰਾਂ ਤਾਂ ਬਹੁਤੇ ਕੰਮ ਕਰ ਰਹੀਆਂ ਨੇ।
ਸਰਕਾਰ ਚਾਹੇ ਤੇ ਰੁਕਦਾ ਨਹੀਂ ਜੀ।
ਚਿੱਟੇ ਆਹ ਜੀਭ ਵਾਲੀ ਗੋਲੀ ਖਵਾਉਂਦੇ ਆ ਸਾਜਰੇ ਮੰਡੀਰ ਨੂੰ, ਤੇ ਉਸ ਤੋਂ ਬਾਅਦ ਚ ਮੰਡੀਰ ਬਾਅਦ ਚ ਆਪਦੇ ਸਾਰੇ ਪੁੱਠੇ ਸਿੱਧੇ ਕੰਮ ਸ਼ੁਰੂ ਕਰ ਦਿੰਦੀ ਆ।
ਉਹ ਨਸ਼ੇ ਵਾਲੀ ਗੋਲੀਆਂ।
ਇਹ ਠਾਓ ਬਾਅਦ ਵੀ ਇੱਕ ਕਿਸੇ ਵੀ ਇੱਕ ਸੈਂਟਰ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਇੱਕ ਵੀ ਬੰਦਾ ਘਟਿਆ ਤੋਂ ਗੋਲੀ ਖਾਣ ਵਾਲਾ 4 ਸਾਲਾਂ 'ਚ?
ਵੱਧ ਰਿਹਾ ਜੀ।
ਮਰ ਤਾਂ ਗਿਆ।
ਜਾਂ ਤਾਂ ਉਹ ਘਟਦਾ ਜਿਹੜਾ ਜਿਹਦੇ ਪ੍ਰਾਣ ਪੂਰੇ ਹੋ ਜਾਂਦੇ ਆ, ਜਾਂ ਜਿਹਨੂੰ ਦੂਜਾ ਮਾਲ ਮਿਲਣ ਲੱਗ ਜਾਂਦਾ, ਉਹ ਫਿਰ ਛੱਡਦਾ, ਬਾਕੀ
ਉਹ ਇਹ ਕੋਈ ਗੋਲੀਆਂ ਜਿਹੜੀਆਂ ਜਾਂ ਗੋਲੀ ਦੇ ਦਿੰਦੇ ਨੇ, ਉਹ ਵੀ ਨਸ਼ੇ ਵਾਲੀ ਹੈ। ਉਹ ਸਗੋਂ ਜਿਹੜਾ ਨਹੀਂ ਖਾਂਦਾ, ਹੋਰ ਖਾ ਲੈਂਦਾ।
ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਰਸ਼ ਬਹੁਤ ਜ਼ਿਆਦਾ ਜ਼ਿਆਦਾ ਹੋਇਆ।
ਉਹ ਗੋਲੀਆਂ ਬੰਦ ਕਰਾ।
ਪੰਜਾਬ ਦੇ ਨਾਲ ਰੋਕਣਾ ਚਾਹੀਦਾ। ਬਾਕੀ ਸਟੇਟਾਂ ਦੇ ਵਿੱਚ ਜਿਵੇਂ ਲੇਟ ਹੋ ਗਿਆ ਜਗਰਾਉਂ ਦੇ ਵਿੱਚ ਠੇਕੇ ਖੋਲੇ ਜਾਣ, ਆਹ ਨੌਬਤ ਹੀ ਨਹੀਂ ਸੀ ਹੋਣੀ। ਜੇ ਸਹੀ ਮਾਇਨਿਆਂ 'ਚ ਪੰਜਾਬ ਦੀ ਜਵਾਨੀ ਬਚਾਉਣੀ ਆ ਤਾਂ ਸੈਂਟਰ ਪੰਜਾਬ ਦੇ ਵਿੱਚ ਵੀ ਪੋਸਤ ਦੇ ਠੇਕੇ ਖੋਲੇ ਤਾਂ ਬਚ ਜਾਣਗੇ, ਨਹੀਂ ਤਾਂ ਇਹ ਮਰ ਕੇ ਹੀ ਬਚਣੇ ਆ ਸਾਰੇ ਜਾਣੇ।
ਜਿਹੜਾ ਖੋਲੇ ਵਾਲੀ ਬਸਤੀ ਹੈ ਜੀ, ਬਿਲਕੁਲ ਨਜਾਇਜ਼ ਆ। ਨਹਿਰੀ
ਦੇਖੋ, ਜੋ ਇਹ ਕਹਿ ਰਹੇ ਨੇ, ਪਿੰਡਾਂ ਦੀ ਆਵਾਜ਼ ਹੈ, ਇਹ ਪਿੰਡਾਂ ਦੀ ਆਵਾਜ਼ ਹੈ।
ਬਾਹਰ ਹੈਗੀ ਆ ਜੀ, ਪਰ ਇਹ ਗੱਲ ਕੋਈ ਬੋਲ ਕੇ
ਦੇਖੋ ਜੀ ਪ੍ਰਧਾਨ ਜੀ, ਇਹ ਪਿੰਡਾਂ ਵਾਲੇ ਬੋਲਦੇ ਨੇ।
ਇੱਕ ਮਿੰਟ। ਐਕਚੁਅਲੀ ਸੁਣ ਲਓ ਗੱਲ ਕੀ ਕਰ ਰਹੇ
ਵੀ ਸਾਡੇ ਨਾਲ ਕੋਈ ਦੁਸ਼ਮਣੀ ਥੋੜੀ ਆ ਸਾਨੂੰ।
ਨਸ਼ੇ ਦਾ ਬਦਲ ਨਸ਼ਾ ਹੈ।
ਆ ਬੋਲਿਓ।
ਨਸ਼ਾ ਹੀ ਹੈ ਜੀ, ਉਹ ਤਾਂ ਨਸ਼ਾ ਹੀ ਹੋ ਸਕਦਾ।
ਉਹ ਇੱਕ ਮਿੰਟ।
ਨਸ਼ਾ ਹੀ ਹੈ ਜੀ, ਐਵੇਂ ਨਹੀਂ।
ਨਸ਼ੇ ਦਾ ਬਦਲ ਨਸ਼ਾ ਥੋੜਾ ਹੋ ਸਕਦਾ।
ਹਾਂ।
ਆਪਾਂ ਏਦਾਂ ਦਾ ਕੋਈ ਕੰਮ ਕਰੀਏ ਕਿ ਸਾਡੇ ਨਿਆਣੇ ਇਹਨਾਂ ਚੀਜ਼ਾਂ ਤੋਂ, ਸਰਕਾਰ ਨੂੰ ਮਜਬੂਰ ਕਰੀਏ ਕਿ ਨਸ਼ਾ ਰੁਕੇ।
ਇੱਕ ਪ੍ਰਧਾਨ ਜੀ, ਮਤਲਬ ਇੱਕ ਇਹ ਅਕਸਰ ਹੀ ਪੁਲਿਸ ਕੋਲ ਵੀ ਨਫਰੀ ਬਹੁਤ ਘੱਟ ਹੈ ਜੀ, ਇਹ ਗੱਲ ਅਸੀਂ ਵੀ ਮੰਨਦੇ ਹਾਂ ਜੀ। ਥਾਣਾ ਸਿੱਧਵਾਂ ਬੇਟ ਦੇ ਵਿੱਚ ਘੱਟੋ ਘੱਟ 80 ਪੋਸਟਾਂ ਖਾਲੀ ਹੈ ਜੀ। ਕੀ ਤੁਸੀਂ ਰਾਜਪਾਲ ਨੂੰ ਮਿਲ ਕੇ ਇਹ ਨਹੀਂ ਉਠਾ ਸਕਦੇ ਜਿਹੜੀ ਆਹ ਦਰਿਆ ਪੱਟੀ ਹੈ ਜੀ ਦੋਨੇ ਪਾਸੇ, ਵੀ ਇੱਥੇ ਜੇ ਥਾਣੇ ਪੈਂਦੇ, ਚੌਂਕੀਆਂ ਪੈਂਦੀਆਂ, ਉਹਨਾਂ ਵਿੱਚ ਜਿਹੜੀ ਫੋਰਸ ਵਧਾ ਦਿੱਤੀ ਜਾਵੇ?
ਹਾਂ, ਕਰਾਂਗੇ, ਕਰ ਸਕਦੇ।
ਕਿਉਂਕਿ ਦੇਖੋ ਜੀ,
ਜਿਵੇਂ ਜਗਰਾਉਂ ਦੇ ਪਰਲਾ ਏਰੀਆ ਵਾ।
ਉਹ ਵੀ ਸਰਕਾਰ ਦੀ will power ਤਾਂ ਬਣੇ।
ਹਾਂ, ਚਲੋ ਚਲੋ, ਤੁਹਾਡੀ ਸੈਂਟਰ ਸਰਕਾਰ ਆ ਜੀ, ਤੁਸੀਂ ਰਾਜਪਾਲ ਨੂੰ ਮਤਲਬ
ਇਹ ਤੇ ਕਹਿੰਦੇ ਵੀ ਅਸੀਂ ਨਸ਼ਾ ਰੋਕਤਾ ਹੈ। ਸੈਂਟਰ ਸੈਂਟਰ ਇਹਦੇ ਚ ਇੰਟਰਫੇਰੈਂਸ ਨਹੀਂ ਕਰ ਸਕਦਾ ਜਿੰਨ ਤੱਕ ਸਰਕਾਰ ਮਦਦ ਨਾ ਮੰਗੇ।
ਚਲੋ ਇਹ ਤਾਂ ਸਮਾਜ ਸੇਵੀ ਵਾਲਾ ਕੰਮ ਆ ਜੀ, ਉਹਨਾਂ ਨੂੰ ਸਲਾਹ ਦੇ ਸਕਦੇ ਵੀ ਆਹ
ਦੇਖੋ
ਸਲਾਹ ਦਿਆਂਗੇ,
ਵੀ ਅਸੀਂ ਗਏ ਸੀਗੇ ਵੀ ਫੋਰਸ ਬਿਲਕੁਲ ਫੋਰਸ ਇੱਥੋਂ ਤੱਕ ਆ ਜੀ, ਜੇ ਥਾਣਾ ਸਿੱਧਾ ਮੇਰੇ ਤੇ
ਜੀ ਪ੍ਰਧਾਨ ਜੀ, ਭਰਤੀ ਤਾਂ ਜ਼ਰੂਰੀ ਹੈ, ਤਾਂ ਬਹੁਤ ਦੇਰ ਦੀ ਹੈ ਜਿਹੜੀ ਮੰਨ ਲਓ ਪੁਲਿਸ ਦੀ ਭਰਤੀ ਨਹੀਂ ਹੋਈ ਜੀ।
ਰਾਜਪਾਲ ਨੂੰ ਸਲਾਹ ਦਿਆਂਗੇ।
ਮੁਖੀ ਆ, ਉਹ ਵੀ ਇਕੱਲੇ ਇਕੱਲੇ ਤੁਰੇ ਫਿਰਦੇ ਇੱਥੇ ਰਾਤ ਨੂੰ, ਇਕੱਲੇ ਇਕੱਲੇ ਹੈ ਹੀ ਨਹੀਂ, ਗਨਮੈਨ ਨਹੀਂ ਹੁੰਦੇ ਜੀ ਕੋਈ।
ਇੱਥੇ ਦੇਖੋ ਜੀ, ਇੱਕ ਐਸਐਚਓ ਖੁਦ ਗੱਡੀ ਚਲਾ ਕੇ ਲਿਆ ਰਿਹਾ ਜੀ।
ਪੁਲਿਸ ਵੀ ਡਰਦੀ ਹੋਣੀ ਹੈ।
ਬਿਲਕੁਲ ਜੀ, ਇਹਨਾਂ ਲੋਕਾਂ ਤੋਂ ਡਰ, ਹਰ ਬੰਦਾ ਡਰਦਾ ਜੀ।
ਇੱਕ ਐਸਐਚਓ ਕੋਲੇ ਗਨਮੈਨ ਤੱਕ ਹੈ ਨਹੀਂ ਗੇ ਜੀ, ਡਰਾਈਵਰ ਤੱਕ ਹੈ ਨਹੀਂ, ਉਹ ਕੀ ਕਰੂਗਾ, ਕੀ ਕੰਮ ਕਰੂਗਾ ਜੀ ਉਹ ਫੀਲਡ ਦੇ ਵਿੱਚ?
ਫੋਰਸ ਚਾਹੀਦੀ ਘੱਟੋ ਘੱਟ ਸਿੱਧਾ ਥਾਣੇ ਵਿੱਚ ਪੂਰੇ 50 ਹੱਥ ਬੰਦੇ।
ਸੀਐਮ ਸਾਹਿਬ ਤੇ ਕਹਿ ਰਹੇ ਨੇ ਮੈਂ ਨੌਕਰੀਆਂ ਬੜੀਆਂ ਦੇਤੀਆਂ।
ਤੁਸੀਂ ਮੰਨ ਲਓ ਵਿਧਾਨ ਸਭਾ ਤੇ ਜਾਂਦੇ ਹੋ, ਤੁਸੀਂ ਪੁੱਛੋ, ਸਾਡੇ ਤੇ ਪਰਚੇ ਹੁੰਦੇ ਆ ਜੀ।
ਕੋਈ ਨਹੀਂ ਜੀ ਇੱਥੇ ਨੌਕਰੀ ਨਾਕਰੀ, ਉਹ ਕਿਹੜਾ ਪੁਲਿਸ ਪ੍ਰਸ਼ਾਸਨ ਆਪ ਤਾਂ ਨਹੀਂ ਗੱਲ ਕਰ ਸਕਦਾ, ਉਹ ਆਪਣੇ ਕਾਨੂੰਨ ਦੇ ਵਿੱਚ ਬੱਧਾ ਹੁੰਦਾ, ਸਾਨੂੰ ਪਤਾ ਵਾ ਨਾ ਜੀ।
ਮੰਨ ਲਓ ਪੱਤਰਕਾਰ ਪੁੱਛਣਗੇ, ਉਹਨਾਂ ਦੇ ਪਰਚੇ ਹੁੰਦੇ ਆ ਜੀ।
ਘੱਟੋ ਘੱਟ 80 ਪੋਸਟਾਂ ਖਾਲੀ ਹੈ ਜੀ ਇੱਥੇ।
ਸਾਨੂੰ ਤਾਂ ਤੁਹਾਡੀ ਇੰਟਰਵਿਊ ਚੱਲੀ ਤੋਂ ਬਾਅਦ ਚ ਵੀ ਸਾਨੂੰ ਤਾਂ ਬਹੁਤ ਫੋਨ ਆਉਣੇ ਆ।
ਹਾਂਜੀ।
ਸਾਨੂੰ ਵੀ ਆਉਣੇ ਆ ਫੋਨ।
ਇਹਨਾਂ ਧਮਕੀਆਂ ਮਿਲਦੀਆਂ, ਇਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ, ਪੁੱਛੋ ਇਹਨਾਂ
ਨਹੀਂ, ਮੇਰੀ ਮੈਂ ਸਵੇਰੇ
ਹਾਂਜੀ, ਸਾਨੂੰ ਵੀ ਧਮਕੀਆਂ ਮਿਲ ਰਹੀਆਂ ਵੀ ਸੱਚ ਦਾ ਸਾਹਮਣਾ ਕਾਹਤੋਂ ਕਰ ਰਹੇ ਹੋ, ਸੱਚ ਦਾ ਸਾਹਮਣਾ।
ਨੂੰ, ਆਹ ਦੱਸੋ ਤੁਸੀਂ, ਧਮਕੀਆਂ ਮਿਲ ਰਹੀਆਂ ਇਹਨਾਂ ਨੂੰ ਵੀ।
ਜਦੋਂ
ਸਾਨੂੰ ਵੀ ਦਬਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕਰ ਰਹੇ ਆ।
ਇਹਨਾਂ ਨੂੰ ਪੁੱਛੋ ਜੀ, ਧਮਕੀਆਂ ਮਿਲਦੀਆਂ ਪਈਆਂ ਇਹਨਾਂ ਨੂੰ ਵੀ।
ਨਹੀਂ,
ਹਾਂਜੀ, ਸਾਨੂੰ ਵੀ ਸੱਚ ਦਾ ਸਾਹਮਣਾ ਨਹੀਂ ਕਰਨ ਦਿੰਦੇ, ਸਾਨੂੰ ਵੀ ਕਹਿ ਦਿੰਦੇ ਆ ਵੀ ਤੁਹਾਨੂੰ ਐਂ ਕਰ ਦਿਆਂਗੇ, ਤੁਹਾਡੇ ਤੇ ਪਰਚਾ।
ਕਿਹਨੇ ਕਿਹਨੇ ਧਮਕੀਆਂ ਦਿੱਤੀਆਂ ਤੁਹਾਨੂੰ?
ਸਾਡੇ ਜਸਵੀਰ ਨੂੰ ਜੀ ਇਹ ਹੀ ਪ੍ਰਸ਼ਾਸਨ ਇਹੋ ਹੀ ਜਿਹੜੇ ਹੈਗੇ ਆ ਨਾ, ਚੌਂਕੀ ਵਾਲਾ ਬਾਬਾ ਜੀ ਕਹਿ ਤਾ ਵੀ ਪਰਚਾ ਕੱਟਾਂਗੇ, ਉਸ ਟਾਈਮ ਤੇ ਤੁਸੀਂ ਮੰਜਾ ਕਿਉਂ ਨਹੀਂ ਚੱਕਿਆ, ਉਸ ਟਾਈਮ ਤੇ ਧਰਨਾ ਕਾਹਤੋਂ ਲਾਇਆ? ਇਹ ਟਾਈਮ ਤੇ ਖੜੇ ਪੈਰ ਤੇ ਉਹਨੇ ਇਹ ਗੱਲ ਕਹਿਤੀ, ਮੈਂ ਤੇਰੇ ਤੇ ਪਰਚਾ ਕੱਟੂ। ਨਜਾਇਜ਼ ਪਰਚਾ ਕਾਹਦਾ ਕੱਟਿਆ ਜਾਊ, ਸਾਨੂੰ ਇਹ ਤਾਂ ਦੱਸੋ। ਸਾਡਾ ਐਡੇ ਘਰ ਚਲਿਆ ਗਿਆ, ਐਡਾ ਪਰਿਵਾਰ ਚਲਿਆ ਗਿਆ।
ਇੱਕ ਪ੍ਰਧਾਨ ਜੀ, ਇੱਕ ਤੁਹਾਨੂੰ ਹੋਰ ਦੱਸਾਂ, ਤੁਸੀਂ ਮੰਨੋਗੇ ਜਿੱਦਣ ਇਹ ਬੱਚੇ ਮੌਤ ਹੋਈ ਆ, ਇਹਨਾਂ ਧਰਨਾ ਲਾਇਆ, 7:30 ਵਜੇ ਸੀਗੇ, ਸਾਨੂੰ ਫੋਨ ਕੀਤਾ, ਸਾਡੇ 'ਚ ਹਿੰਮਤ ਨਹੀਂ ਪਈ ਵੀ ਅਸੀਂ 5 ਕਿਲੋਮੀਟਰ ਉੱਥੇ ਜਾ ਵੜੀਏ। ਕਿਉਂ ਨਹੀਂ ਪਈ? ਸਾਨੂੰ ਹਾਲਾਤਾਂ ਪਤਾ ਸੀਗਾ ਵੀ ਸਾਨੂੰ ਕਿਸੇ ਟਾਈਮ ਸਾਡੇ ਦੇ ਵਿੱਚ ਅਟੈਕ ਹੋ ਸਕਦਾ ਸੀ। ਹੁਣ ਸਭ ਤੋਂ ਪਹਿਲਾਂ ਮੈਂ ਖਬਰ ਲਈ ਅਜੀਤ ਅਖਬਾਰ ਦੇ ਤੇ ਮੈਂ ਅਜੀਤ ਅਖਬਾਰ ਤੋਂ, ਤੇ ਅਸੀਂ ਇੱਥੋਂ ਤੱਕ ਕਿ ਮੇਰੀ ਵਾਈਫ ਮੈਨੂੰ ਕਹਿੰਦੀ ਨਾ ਇਸ ਤਰ੍ਹਾਂ ਇਸ ਮੌਕੇ ਨਹੀਂ ਜਾਣਾ ਹੈਗਾ ਆਪਾਂ।
ਨਹੀਂ ਜੀ, ਤੁਸੀਂ ਫਿਰ ਬਹਾਦਰ ਹੋ। ਸਾਡੇ ਵਰਗੇ ਬੰਦੇ ਨੂੰ ਕਿਤੇ ਪਠਾਨਕੋਟ ਪਤਾ ਲੱਗਣਾ। ਮੈਂ ਸਵੇਰੇ ਉੱਠਿਆ, ਅਖਬਾਰ ਪੜ੍ਹੀ ਹੈ, ਮੈਂ ਕਿਹਾ ਇਹ
ਬਿਲਕੁਲ ਆਹ ਹਾਲਾਤ ਆ ਜੀ, ਡਰਦਾ ਮਾਰਾ ਕੋਈ ਨਹੀਂ। ਚਲੋ ਪੁਲਿਸ ਵੀ ਬਹੁਤ ਨਫਰੀ ਬਹੁਤ ਘੱਟ ਆ ਜੀ, ਇਹ ਵੀ ਗੱਲ ਇਹਨਾਂ ਦੀ ਬਹੁਤ ਇੱਕ ਮੰਨਣਯੋਗ ਹੈ ਜੀ।
ਉਹ 3000 ਬੰਦੇ ਦਾ ਦਿੱਲੀ ਬੈਠੇ ਪਿਆ।
ਹਾਂਜੀ, ਤੇ ਉਹ ਆਪਦੀ ਸਰਕਾਰ।
ਵੈਸੇ ਭਾਜੀ ਮੈਂ ਤੁਹਾਡੀ ਗੱਲ ਕੱਟਉਂਦੀ ਹੈ, ਜਿੰਨੀ ਦੇਰ ਸਰਕਾਰ ਦੀ ਇੱਛਾ ਸ਼ਕਤੀ ਨਹੀਂ ਹੋਏਗੀ ਨਾ, ਲਫਾਫੇਬਾਜ਼ੀ ਜਿੰਨੀਆਂ ਮਰਜ਼ੀ ਕਰ ਲਓ, ਇਹ ਇੱਛਾ ਸ਼ਕਤੀ ਤੈਅ ਕਰ ਲੈਂਦੇ ਹੋ, ਮੇਰਾ ਹੋਏ ਬਗਾਨਾ ਹੋਏ ਜਿਹੜਾ ਮਰਜ਼ੀ ਹੋਏ, ਜਿਹੜਾ ਇਸ ਕੰਮ 'ਚ ਲਿਪਤ ਆ ਉਹਨੂੰ ਮੈਂ ਰਗੜ ਦੇਣਾ, ਉਸ ਵੇਲੇ ਖਤਮ ਹੁੰਦੀ ਹੈ।
ਬਲਵਿੰਦਰ ਸਿੰਘ, ਬਲਵਿੰਦਰ।
ਨਹੀਂ ਬੇਟਾ, ਪਾਣੀ ਨਹੀਂ ਪੀਣਾ। ਨਾ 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 ਨਾ, ਕੋਈ ਲੋੜ ਹੀ ਨਹੀਂ।
ਚਲੋ ਤੁਸੀਂ ਪ੍ਰਧਾਨ ਜੀ ਆਏ ਆ, ਪਰਿਵਾਰ ਹੁਣ ਨਿਹੱਥਾ ਹੋ ਗਿਆ ਬਿਲਕੁਲ ਜੀ।
ਨਾ ਦੇਖੋ, ਮੈਂ ਇੱਕ ਤਾਂ
ਤੁਸੀਂ ਤੁਹਾਡੀ ਪਾਰਟੀ ਇਹਨਾਂ ਬਾਰੇ ਕੁਛ ਕੀ ਤੁਸੀਂ
ਨਹੀਂ,
ਤੁਸੀਂ ਘੱਟੋ ਘੱਟ ਜੀ ਕੇਂਦਰ ਦੇ ਵਿੱਚੋਂ ਤੁਸੀਂ ਇਸ ਪਰਿਵਾਰ ਦੀ ਕੋਈ
ਮੈਂ ਇੱਕ ਨਹੀਂ,
ਕੋਈ ਅੱਜ ਕੱਲ੍ਹ
ਸਹਾਇਤਾ ਦਾ ਐਲਾਨ ਤਾਂ ਕਰੋ ਨਾ ਜੀ ਕੁਝ।
ਮੈਂ ਇੱਕ ਪੰਜਾਬੀ ਦੇ ਨਾਤੇ ਆਇਆ।
ਬਥੇਰੀਆਂ ਡੀਸੀ ਨਾਲ ਗੱਲ ਕਰੋ।
ਮੈਂ ਇਸ ਪਰਿਵਾਰ ਦਾ ਪ੍ਰਧਾਨ ਜੀ, ਇਹਨਾਂ ਦਾ ਸਾਰਾ ਡਿਟੇਲ ਲਿਖ ਕੇ ਇੱਕ ਮੈਮੋਰੰਡਮ ਬਣਾ ਕੇ ਮੈਂ ਰਾਜਪਾਲ ਨੂੰ ਮਿਲਾਂਗਾ। ਰਾਜਪਾਲ ਨੂੰ ਮਿਲ ਕੇ ਇਦਾਂ ਦੇ ਕਈ ਪਰਿਵਾਰ ਨੇ, ਇਹਨਾਂ ਪਰਿਵਾਰਾਂ ਦਾ ਖਰਚਾ ਪਾਣੀ ਕਿੱਦਾਂ ਚੱਲੂਗਾ? ਉਹ ਤਾਂ ਚਲੇ ਗਏ ਚੱਲਣ ਵਾਲੇ, ਇਹਨਾਂ ਨੇ ਤਾਂ ਜੀਵਨ ਜੀਣਾ ਨਾ। ਇਹਦਾ ਸਰਕਾਰ ਕੋਈ ਪ੍ਰਬੰਧ ਕਰੇ, ਰਾਜਪਾਲ ਇਹ 'ਚ ਇੰਟਰਵੀਨ ਕਰਨ ਔਰ ਸਰਕਾਰ ਨੂੰ ਕਹਿਣ ਕਿ ਪਰਿਵਾਰ ਦੀ ਆਰਥਿਕ ਮਦਦ ਜਿਹੜੀ ਆ ਹੋਣੀ ਚਾਹੀਦੀ ਹੈ। ਜ਼ਰੂਰ ਕਰਾਂਗਾ, ਨਹੀਂ ਤੇ ਮੇਰਾ ਆਉਣਾ ਤੇ ਆਉਣ ਦਾ ਕੀ ਲਾਭ ਹੈ? ਮੈਂ ਤਾਂ ਇੱਕ ਸੰਦੇਸ਼ ਦੇਣ ਲਈ ਆਇਆ ਕਿ ਭਾਈ ਇਹ ਕੋਹੜ ਬੰਦ ਹੋ ਜੇ, ਛੱਡੋ ਇਹਨੂੰ, ਮਿਲ ਕੇ ਖਤਮ ਕਰੀਏ ਯਾਰ। ਆਪਣੇ ਘਰਾਂ ਦੇ ਅੰਦਰ ਆਪਣੀਆਂ ਭੈਣਾਂ ਨੂੰ, ਬੱਚੀਆਂ ਨੂੰ ਵਿਧਵਾ ਹੁੰਦੇ ਕਿੰਨੀ ਦੇਰ ਪੰਜਾਬ ਨੇ ਦੇਖਣਾ ਹੈ? ਔਰ ਮੈਂ ਪ੍ਰਸ਼ਾਸਨ ਨੂੰ ਵੀ, ਪੁਲਿਸ ਨੂੰ ਵੀ ਕਹਿਣਾ, ਉਹ ਭਾਈ ਬਾਕੀ ਜੋ ਮਰਜ਼ੀ ਕਰੋ, ਪਹਿਲਾਂ ਇੱਕ ਸਤਰ ਹੁੰਦਾ ਰਿਹਾ ਪੁਲਿਸ ਦਾ। ਕੱਲ ਕਤਲ ਦਾ ਮਾਮਲਾ ਹੋਣਾ ਨਾ ਕੋਈ, ਉਹਨਾਂ ਨੇ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਸੁਣਨੀ। ਉਹ ਕਹਿੰਦੇ ਨਜਾਇਜ਼ ਨਹੀਂ ਕਰਨੀ। ਉਹ ਭਾਈ ਇਹ ਨਸ਼ਾ ਕਤਲ ਤੋਂ ਵੀ ਮਾੜਾ ਹੈ। ਇਹਦੇ 'ਚ ਵੀ ਕਿਸੇ ਦੀ ਨਾ ਸੁਣੋ, ਲੋਕਾਂ ਨੂੰ, ਬੱਚਿਆਂ ਨੂੰ ਬਚਾਓ।
ਜੇ ਕੋਈ ਕਤਲ ਕਰੂਗਾ ਤੇ ਇੱਕ ਦਾ ਕਰੂਗਾ, ਨਸ਼ਾ ਤਾਂ ਜੀ ਖਾਨਦਾਨ ਤਬਾਹ ਕਰ
ਸਾਰਾ ਖਾਨਦਾਨ ਤਬਾਹ ਹੋ ਗਿਆ, ਇਹਨਾਂ ਦਾ ਕੀ ਬਚਿਆ ਵਿਚਾਰਿਆਂ ਦਾ?
ਇਸੇ ਤਰ੍ਹਾਂ ਕੁਝ ਸਮਾਂ ਪਹਿਲਾਂ ਜੀ ਸਲੀਮਪੁਰਾ ਟਿੱਬੇ ਦੇ ਵਿੱਚ ਸੀਗਾ, ਇੱਕ ਪਰਿਵਾਰ ਦੇ ਵੀ ਚਾਰ ਪੰਜ ਮੈਂਬਰ ਨਸ਼ੇ ਦੇ ਵਿੱਚ ਹੀ ਗਏ ਸੀ।
ਉਹ ਲੇਡੀ ਸੀਗੇ ਨਾਲ ਜੀ ਉਹਨਾਂ ਦੇ।
ਜਿਵੇਂ ਸਰ ਨਸ਼ਾ
ਅੱਜ ਤਾਂ ਤੁਸੀਂ ਲੋਕ, ਤੁਸੀਂ ਸਾਰੇ ਹੀ ਇਹਦੇ ਪਾਤਰ ਹੋ। ਤੁਸੀਂ ਲੋਕਾਂ ਨੇ ਹਿੰਮਤ ਕਰਕੇ ਨਾਂ ਲਿਖਿਆ ਹੁੰਦਾ ਤੇ ਅਸੀਂ ਵੀ ਇੱਥੇ ਨਹੀਂ ਸੀ ਪੁੱਜਣਾ।
ਪ੍ਰਧਾਨ ਜੀ, HIV ਦੀ ਸਭ ਤੋਂ ਵੱਧ ਪ੍ਰੋਬਲਮ ਹੈ ਇਸ ਇਲਾਕੇ ਦੇ ਵਿੱਚ। ਇੱਕ ਤਾਂ ਪਾਣੀ ਮਾੜਾ ਜੀ, ਠੀਕ ਹੈ, ਇੱਕ ਨਸ਼ਾ ਤਾਂ ਹੈ। HIV ਇੰਨਾ ਹੀ ਕਹਿ ਦਿਓ, ਮੇਰਾ ਖਿਆਲ ਹੈ ਜੇ ਇਹਨਾਂ ਦੇ ਟੈਸਟ ਹੋ ਜਾਣ ਤਾਂ ਪਤਾ ਲੱਗ ਜੂ ਕਿੰਨੇ ਕੁ ਨੇ।
ਨਹੀਂ ਜੀ ਨਹੀਂ, ਤੁਹਾਨੂੰ ਇਸ ਚੀਜ਼, ਚੰਦੀ ਸਾਹਿਬ, ਮੈਂ ਤੁਹਾਨੂੰ ਦੱਸ ਦਿਆਂ।
ਹਾਂਜੀ।
ਪੰਜਾਬ ਦੇ ਵਿੱਚ ਰਿਪੋਰਟ ਹੈ ਇਹ ਪੰਜਾਬ ਸਰਕਾਰ ਦੀ।
ਜੀ।
ਪੰਜਾਬ ਦੇ ਵਿੱਚ ਜਗਰਾਉਂ ਨੰਬਰ 1 ਤੇ ਹੈ HIV ਦੇ ਵਿੱਚ ਅੱਜ।
ਬਿਲਕੁਲ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਰਵਨੀਤ ਬਿੱਟੂ ਜੀ, ਤੁਹਾਨੂੰ ਯਾਦ ਹੋਣਾ ਜੀ।
ਜ਼ਿਆਦਾ ਖਤਰਨਾਕ HIV ਦੇ ਵਿੱਚ ਜਗਰਾਉਂ ਅੱਗੇ ਜਾ ਰਿਹਾ ਹੈ।
ਮੈਂ ਤੁਹਾਨੂੰ ਦੱਸਦਾ ਜੀ, ਟਾਈਮ ਸੀ ਜਦੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਸੀ, ਉਹ ਲੈ ਕੇ ਗਿਆ ਸੀ ਔਰ 28 29 ਉਹਦੇ ਚੋਂ HIV ਆਏ ਸੀ।
ਸਰਕਾਰ ਨਾਲ ਸਾਰਿਆਂ ਨਾਲ ਤੁਹਾਡੇ ਪਰਿਵਾਰ
ਅੱਜ ਦੀ ਪੰਜਾਬ ਸਰਕਾਰ ਦੀ ਰਿਪੋਰਟ ਹੈ ਜੀ ਇਹ, ਜਗਰਾਉਂ ਨੰਬਰ 1।
ਤੁਹਾਡਾ ਕੋਈ ਪਰਿਵਾਰ ਦਾ ਕੁਝ ਹੋਏ, ਇਹਦੇ ਲਈ ਮੈਂ ਰਾਜਪਾਲ ਨੂੰ ਲੈਟਰ ਲਿਖ ਕੇ, ਮਿਲ ਕੇ ਮੈਂ ਗਵਰਨਰ ਨੂੰ ਕਹੂੰਗਾ। ਹਾਂ, ਹੁਣ ਲੇਕਿਨ ਹਿੰਮਤ ਵੀ ਰੱਖਣੀ ਹੈ, ਲੜਾਈ ਵੀ ਲੜਨੀ ਹੈ। ਤੁਹਾਨੂੰ ਆਪੇ ਹਿੰਮਤ ਰੱਖੋਗੇ, ਫਿਰ ਲੜਾਈ ਲੜ ਪਾਓਗੇ। ਬਾਕੀ ਵਾਹਿਗੁਰੂ ਹੀ ਬਚਾਏ ਬਸ।
ਪ੍ਰਧਾਨ ਜੀ, ਇੱਕ ਤੁਹਾਨੂੰ ਹੋਰ ਦਿੰਦਾ ਮਿਸਾਲ, ਨਸ਼ਾ ਤਸਕਰ ਦੀ ਹਿੰਮਤ ਕੀ ਆ। ਥੱਲੇ ਪਰ ਟਿੱਬਾ ਤੇ ਇੱਕ ਬੰਦਾ ਨਸ਼ਾ ਖਾਂਦਾ ਸੀ, ਉਹਦੀ ਮੌਤ ਹੋ ਗਈ ਜੀ। ਮੌਤ ਹੋ ਗਈ ਤੇ ਉਹ 7-7 ਹਜ਼ਾਰ ਰੁਪਏ ਉਹਨੂੰ ਦੇਣਾ ਸੀ ਤਸਕਰ ਦਾ। ਤਸਕਰ ਰਾਤ ਨੂੰ ਕਹਿ ਕੇ, ਜੇ ਤੂੰ ਸੰਸਕਾਰ ਕੀਤਾ ਤਾਂ ਅਸੀਂ ਵਿੱਚੋਂ ਲਾਸ਼ ਕੱਢ ਕੇ ਲੈ ਜਾਵਾਂਗੇ, ਪਹਿਲਾਂ ਸਾਡੇ ਪੈਸੇ ਦੇ। ਔਰ ਉਸ ਲੇਡੀਜ਼ ਨੂੰ ਪਹਿਲਾਂ ਪੈਸੇ ਦੇਣੇ ਪਏ ਜੀ। ਇਹ 5-6 ਸਾਲ ਪਹਿਲਾਂ ਦੀ ਗੱਲ ਹੈ ਜੀ ਇਹ।
ਜਿਵੇਂ ਜਿਵੇਂ ਨਸ਼ਾ ਵਿਕ ਰਿਹਾ ਜੀ, ਉਵੇਂ ਉਵੇਂ ਚੋਰੀਆਂ ਵੀ ਵਧ ਰਹੀਆਂ ਨੇ ਜੀ। ਆਹ ਬੰਦੇ ਦੇ ਘਰੇ
ਮਾੜਾ ਜਿਹਾ।
ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਆਏ ਹੋ ਇਸ ਪਰਿਵਾਰ ਦੇ ਵਿੱਚ, ਪਿੰਡ ਸ਼ੇਰੇਵਾਲ ਦੇ ਵਿੱਚ, ਤੇ ਕਿਸ ਤਰ੍ਹਾਂ ਲੱਗਿਆ ਇੱਥੇ ਪਰਿਵਾਰ ਨਾਲ ਤੁਸੀਂ ਹਮਦਰਦੀ ਕੀਤੀ ਹੈ ਤੇ ਕੀ?
ਸਭ ਤੋਂ ਪਹਿਲਾਂ ਤੇ ਲੋਕਤੰਤਰ ਦੇ ਚੌਥੇ ਸਤੰਭ ਦੇ ਮੀਡੀਆ ਦੇ ਅੰਦਰ ਅੱਜ ਜਿਹੜੀ ਖਬਰ ਛਪੀ ਜਿਸ ਵੇਲੇ ਇਸ ਪਿੰਡ ਦੇ ਬਾਰੇ ਕਿ ਪੂਰੇ ਪਰਿਵਾਰ ਦੇ 6 ਜੀ ਕਿਸ ਪ੍ਰਕਾਰ ਨਸ਼ੇ ਦੀ ਭੇਂਟ ਚੜੇ ਨੇ ਔਰ ਪੂਰੇ ਪਰਿਵਾਰ ਜਿਹੜਾ ਹੈ ਉੱਥੇ ਲਗਾਤਾਰ ਨਸ਼ੇ ਨੇ ਪੂਰੇ ਘਰ ਨੂੰ ਬਰਬਾਦ ਕਰਤਾ ਹੈ। ਉਸ ਤੋਂ ਬਾਅਦ ਸਾਡੇ ਕੋਲ ਰਿਹਾ ਨਹੀਂ ਗਿਆ ਔਰ ਮੈਂ ਇਸ ਪਰਿਵਾਰ ਨੂੰ ਮਿਲਣ ਤੋਂ ਬਾਅਦ ਮਤਲਬ ਕੋਈ ਸ਼ਬਦ ਵੀ ਨਹੀਂ ਨਿਕਲ ਰਿਹਾ ਕਿ ਅਸੀਂ ਲੋਕ ਆਪਣੇ ਸਮਾਜ ਨੂੰ ਕਿਸ ਪਾਸੇ ਲੈ ਕੇ ਚੱਲ ਗਏ ਹਾਂ। ਕਾਰਨ ਇਹ ਹੈ ਕਿ ਮੌਜੂਦਾ ਸਰਕਾਰ ਇਸ ਕਰਕੇ ਬਣਾਈ ਗਈ ਸੀ ਕਿ ਪੁਰਾਣਿਆਂ 'ਚ ਕਮਜ਼ੋਰੀਆਂ ਰਹੀਆਂ ਹੋਣਗੀਆਂ ਔਰ ਉਸ ਵੇਲੇ ਬਾਕੀ ਮੁੱਦਿਆਂ ਦੇ ਇਲਾਵਾ ਕਿ ਅਸੀਂ ਨਸ਼ਾ ਖਤਮ ਕਰਾਂਗੇ, ਇਹ ਇੱਕ ਵੱਡਾ ਮੁੱਦਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮੁੱਖ ਮੰਤਰੀ ਜੀ ਦਾ। ਹੁਣ ਵੀ ਇੱਕ ਸਾਲ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਲਗਾਤਾਰ ਸਲੋਗਨ ਜਿਹੜਾ ਉਹ ਸੁਣਨ ਨੂੰ ਮਿਲ ਰਿਹਾ।
ਹੁਣ ਤਾਂ ਨਵਾਂ ਵਰਜ਼ਨ ਆ ਗਿਆ 0.2।
ਔਰ 0.2 ਵੀ ਸ਼ੁਰੂ ਹੋਇਆ, ਲੇਕਿਨ ਇੱਥੇ ਆ ਕੇ ਪਤਾ ਲੱਗਦਾ ਜ਼ਮੀਨੀ ਹਕੀਕਤ ਕੀ ਹੈ, ਕਿਸ ਤਰੀਕੇ ਨਾਲ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ। ਔਰ ਇਹ ਵਿਗਿਆਪਨਾਂ ਦੇ ਨਾਲ, ਨਾਅਰੇਬਾਜ਼ੀ ਦੇ ਨਾਲ ਇਹ ਯੁੱਧ ਨਹੀਂ ਜਿੱਤਿਆ ਜਾ ਸਕਦਾ। ਇਹ ਯੁੱਧ ਜਿੱਤਣ ਲਈ ਪ੍ਰਸ਼ਾਸਨਿਕ, ਰਾਜਨੀਤਿਕ ਜਿਹੜੀ ਇੱਛਾ ਸ਼ਕਤੀ ਚਾਹੀਦੀ ਹੈ, ਉਹ ਮੈਨੂੰ ਲੱਗਦਾ ਇਸ ਸਰਕਾਰ ਦੇ ਕੋਲ ਨਹੀਂ ਹੈ। ਇਹ ਇਸ ਮੁੱਦੇ ਤੇ ਵੀ ਅਗਰ ਗੰਭੀਰ ਹੁੰਦੀ ਤੇ ਮੈਨੂੰ ਲੱਗਦਾ ਇਸ਼ਤਿਹਾਰਬਾਜ਼ੀ ਦੀ ਜਗ੍ਹਾ ਪ੍ਰਸ਼ਾਸਨਿਕ ਨਿਰਣੇ ਲੈ ਕੇ, ਇਹਨੂੰ ਸਮਾਜ ਨੂੰ ਨਾਲ ਲੈ ਕੇ, ਰਾਜਨੀਤਿਕਰਨ ਕੀਤੇ ਬਿਨਾਂ ਇਹ ਮੁਹਿੰਮ ਨੂੰ ਅੱਗੇ ਵਧਾਉਂਦੀ। ਲੇਕਿਨ ਜਿੱਦਾਂ ਦਾ ਸੁਭਾਅ ਹੈ, ਉਹਦੇ ਹੀ ਤਹਿਤ ਇਹ ਸਰਕਾਰ ਅੱਗੇ ਵਧ ਰਹੀ ਹੈ। ਪਰ ਮੈਨੂੰ ਲੱਗਦਾ ਇਸ ਸਰਕਾਰ ਤੋਂ ਕੋਈ ਉਮੀਦ ਨਹੀਂ ਹੈ। ਪੰਜਾਬ ਦੇ ਅੰਦਰ ਨਸ਼ਾ ਮੁਕਤ ਪੰਜਾਬ ਬਣੇ, ਇਹ ਸਲੋਗਨ ਨਹੀਂ ਹੈ ਸਾਡੇ ਲਈ, ਇਹ ਸਾਡੀ ਵਚਨਬੱਧਤਾ ਹੈ। ਔਰ ਜਦ ਤੱਕ ਪੂਰੇ ਸਮਾਜ ਨੂੰ ਨਾਲ ਨਹੀਂ ਖੜਾ ਕਰਾਂਗੇ ਔਰ ਰਾਜਨੀਤਿਕ ਇੱਛਾ ਸ਼ਕਤੀ ਦੇ ਨਾਲ ਨਾਲ, ਮੈਨੂੰ ਅੱਜ ਇੱਥੇ ਮੈਂ ਆ ਰਿਹਾ ਸੀ ਨਾ, ਪ੍ਰਸ਼ਾਸਨ ਦੁਆਰਾ ਕੋਸ਼ਿਸ਼ ਹੋਈ ਕਿ ਮੈਂ ਇਸ ਪਰਿਵਾਰ ਨੂੰ ਨਾ ਮਿਲਾਂ। ਮਤਲਬ ਹਾਲਤ ਇਹ ਬਣੀ ਪਈ।
ਤੁਹਾਨੂੰ ਕੀ ਉਲਟੀ ਗੱਲ ਸਮਝਾਈ ਗਈ?
ਕਿ ਇਹਨਾਂ ਦੇ ਪਰਿਵਾਰ ਚੋਂ ਨਾ ਇੱਕ 12 ਚ ਡੈਥ ਹੋਈ। ਅਰੇ 12 ਚ ਹੋਈ ਹੋਏ ਆ, 21 ਚ ਹੋਈ ਹੋਏ ਆ। ਉਹ ਕਮਜ਼ੋਰੀਆਂ ਸੀ ਸਰਕਾਰਾਂ ਦੀਆਂ, ਤਾਂ ਹੀ ਇਹਨੂੰ ਲਿਆਂਦਾ ਸੀ ਨਾ 22 ਚ। ਇਹਦੇ ਬਾਅਦ ਤਾਂ ਤਿੰਨ ਹੋਰ ਹੋ ਗਈਆਂ।
ਨਹੀਂ ਸਰ, ਜਿਹੜੀ 22 ਚ ਵੀ ਹੋਈ, 12 ਚ ਵੀ ਹੋਈ ਆ, ਉਹ ਵੀ ਨਸ਼ੇ ਦੇ ਕਾਰਨ ਹੋਈ ਆ। ਦਾਰੂ ਪੀਤੀ ਦੇ ਵਿੱਚ ਉਹ ਡਿੱਗਿਆ ਟਰੈਕਟਰ ਤੋਂ।
ਹਾਂ, ਮੇਰੇ ਖਿਆਲ ਮੈਨੂੰ ਨਹੀਂ ਪਤਾ, ਮਤਲਬ ਪ੍ਰਸ਼ਾਸਨ ਕਿਸੇ ਨਾਲ ਗੁੰਮਰਾਹ ਕਰ ਰਿਹਾ, ਕਿਸੇ ਵੀ ਰੂਪ ਚ ਹੋਈ ਹੋਏ ਆ।
ਸਲੋਗਨ ਤੇ ਇਹੀ ਦਿੱਤਾ ਸੀ ਨਾ 4 ਸਾਲ ਪਹਿਲਾਂ ਕਿ ਸਾਡੀ ਸਰਕਾਰ ਬਣਾਓ, ਅਸੀਂ ਨਸ਼ਾ ਖਤਮ ਕਰਾਂਗੇ। ਤੁਸੀਂ ਨਸ਼ਾ ਖਤਮ ਕੀ ਕਰਨਾ ਹੈ?
ਬਦਲਾਅ ਲਿਆਂਦਾ ਸੀ।
ਜਿਸ ਤਰੀਕੇ ਨਾਲ ਇੱਥੋਂ ਮੈਂ ਗੱਲਾਂ ਸੁਣੀਆਂ ਭੈਣਾਂ ਦੀਆਂ, ਧਮਕੀਆਂ ਮਿਲਦੀਆਂ, ਨਸ਼ਾ ਤਸਕਰ ਡਰ ਦਾ ਮਾਹੌਲ ਬਣਾਇਆ ਹੋਇਆ ਹੈ ਔਰ ਐਦਾਂ ਦਾ ਮਾਹੌਲ ਬਣਿਆ ਹੋਇਆ ਹੈ ਕਿ ਅਗਰ ਕਿਸੇ ਨੇ ਉਹਨਾਂ ਕੋਲੋਂ ਉਧਾਰ ਲਿਆ ਹੋਇਆ ਹੈ ਔਰ ਨਸ਼ਾ ਕੀਤਾ ਹੋਇਆ ਹੈ, ਉਹ ਬੰਦਾ ਮਰ ਜਾਂਦਾ ਹੈ, ਤਸਕਰ ਉਸ ਪਰਿਵਾਰ ਨੂੰ ਇਹ ਧਮਕੀ ਦਿੰਦੇ ਨੇ ਕਿ ਸਾਡੇ ਪੈਸੇ ਦੇ ਦੇ, ਫਿਰ ਲਾਸ਼ ਨਹੀਂ ਤੇ ਕੱਢ ਕੇ ਲੈ ਜਾਵਾਂਗੇ। ਇਹ ਹਾਲਾਤ ਪੰਜਾਬ ਦੇ, ਮਾਨ ਸਾਹਿਬ, ਬਣੇ ਹੋਏ ਨੇ। ਤੁਸੀਂ ਚੰਡੀਗੜ੍ਹ ਏਅਰ ਕੰਡੀਸ਼ਨ 'ਚ ਬਹਿ ਕੇ ਨਸ਼ਾ ਮੁਕਤੀ ਦਾ ਅਭਿਆਨ ਦੀ ਘੋਸ਼ਣਾ ਕਰਕੇ ਕੁੰਭਕਰਨੀ ਨੀਂਦ ਸੁੱਤੇ ਪਏ ਹੋ ਔਰ ਤੁਸੀਂ ਆਪਣੇ ਆਪ 'ਚ ਕੇਜਰੀਵਾਲ ਔਰ ਤੁਸੀਂ ਮਸਤ ਹੋ, ਮੇਰਾ ਪੰਜਾਬ ਤਰਸਤ ਹੈ। ਔਰ ਮੈਂ ਦਿਲੋਂ ਕਹਿ ਰਿਹਾ, ਸਾਡੇ ਲਈ ਕੋਈ ਇਹ ਰਾਜਨੀਤਿਕ ਕਾਰਨ ਨਹੀਂ ਹੈ ਇੱਥੇ ਆਉਣ ਦਾ। ਮੇਰਾ ਇਹ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਇਹ ਮੰਨਣਾ ਹੈ ਕਿ ਪੰਜਾਬ ਦੀ ਜਵਾਨੀ ਬਚੇਗੀ ਤੇ ਪੰਜਾਬ ਬਚੇਗਾ। ਜੇ ਸਾਡੀ ਜਵਾਨੀ ਨਹੀਂ ਬਚੇਗੀ, ਇਹ ਪਰਿਵਾਰਾਂ ਦੇ ਅੰਦਰ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਵਿਧਵਾ ਹੁੰਦੇ ਹੀ ਆਪਣੀ ਅੱਖਾਂ ਦੇ ਨਾਲ ਦੇਖੀਏ। ਮੈਂ ਤੇ ਪੰਜਾਬੀ 'ਚ ਗਾਲ ਕੱਢ ਕੇ ਹੀ ਕਹਿਣਾ, ਦੁਰਲਾਨਤ ਹੈ ਐਸੀ ਰਾਜਨੀਤੀ ਦੀ ਜਿਹੜੀ ਆਪਣੇ ਕੌਮ ਨੂੰ ਨਹੀਂ ਬਚਾ ਸਕਦੀ, ਆਪਣੇ ਬੱਚਿਆਂ ਨੂੰ ਨਹੀਂ ਬਚਾ ਸਕਦੀ। ਉਹ ਕਿਹਦੀ ਰਾਜਨੀਤੀ ਕਰਨੀ ਓਏ? ਲਾਸ਼ਾਂ ਤੇ ਕਰਨੀ ਹੈ। ਇਹ ਨਸ਼ੇ ਤੇ ਨਕੇਲ ਪਾਓ। ਕੇਜਰੀਵਾਲ ਦੀ ਚਾਪਲੂਸੀ ਬੰਦ ਕਰਦੇ ਹੋਏ ਪੰਜਾਬ ਵੱਲ ਧਿਆਨ ਦਿਓ ਔਰ ਸਭ ਨੂੰ ਨਾਲ ਲਓ ਔਰ ਨਸ਼ਾ ਪੰਜਾਬ ਤੋਂ ਸਮਾਪਤ ਹੋਏ, ਇਹਦੇ ਲਈ ਜਰਾ ਪੂਰਾ ਪੰਜਾਬ ਖੜਾ ਹੋਏ। ਮੇਰਾ ਕੇਵਲ ਇਤਨਾ ਕਹਿਣਾ ਹੈ।
ਪਰਿਵਾਰ ਦੀ ਆਰਥਿਕ ਮਦਦ ਲਈ ਕੁਝ ਐਫਰਟਸ ਹੋਣਗੇ?
ਐਸਾ ਹੈ ਕਿ ਪਾਰਟੀ ਵੱਲੋਂ ਵੀ ਕੁਛ ਨਾ ਕੁਛ ਆਪਾਂ ਕਰਾਂਗੇ, ਉਹ ਇੰਡੀਵਿਜੂਅਲੀ ਮਾਮਲਾ ਹੈ ਔਰ ਰਾਜਪਾਲ ਜੀ ਤੱਕ ਵੀ ਇਹਨਾਂ ਦੀ ਆਵਾਜ਼ ਜਾਏ ਔਰ ਸਰਕਾਰ ਨੂੰ ਵੀ ਮਜਬੂਰ ਕਰੀਏ ਕਿ ਭਾਈ, ਤੁਹਾਡੀ ਨਲਾਇਕੀ ਕਰਕੇ ਇਹ ਪਰਿਵਾਰ ਦੇ ਸਾਰੇ ਜੀ ਚਲੇ ਗਏ ਨੇ, ਇਹਨਾਂ ਦਾ ਜੀਵਨ ਕਿੱਦਾਂ ਚੱਲਣਾ ਹੈ?
ਸਾਡੇ ਵੱਲੋਂ ਵੀ ਇਹੀ ਬੇਨਤੀ ਹੈ ਕਿ ਨਸ਼ਾ ਬੰਦ ਕਰਾਇਆ ਜਾਵੇ। ਸਰਕਾਰਾਂ ਨੂੰ ਸਾਡੇ ਵੱਲੋਂ ਇਹੋ ਬੇਨਤੀ ਆ ਕਿ ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਜਾਂਦੇ ਆ, ਅਸੀਂ ਤਾਂ ਇੰਨੇ ਭਰਾ ਖੋਹ ਲਏ, ਇੱਕ ਸਾਡਾ ਸੀਗਾ ਤਾਇਆ, ਉਹ ਵੀ ਖੋਹ ਲਿਆ। ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ, ਜਿਹੜੇ ਇੰਨੇ ਪਰਿਵਾਰ ਨਸ਼ਿਆਂ 'ਚ ਡੁੱਬੇ ਹੋਏ ਆ, ਸਰਕਾਰ ਨਸ਼ਾ ਬੰਦ ਕਰਾਉਣ ਤੇ ਉਤਰ ਆਵੇ ਨਾ, ਨਸ਼ਾ ਬੰਦ ਹੋ ਜੇ। ਮਨਸੀਆਂ ਬਾਜਨ ਤੇ ਸਲੇਮਪੁਰ ਟਿੱਬਾ, ਇਹਨਾਂ ਦੋ ਪਿੰਡਾਂ 'ਚ ਇੰਨਾ ਕੁ ਨਸ਼ਾ ਵਿਕ ਰਿਹਾ ਹੈ, ਹੱਦ ਤੋਂ ਵੱਧ ਵਿਕ ਰਿਹਾ ਹੈ।
ਮਨਸੀਆਂ ਬਾਜਾ ਜੀ।
ਠੀਕ ਹੈ।
ਮਨਸੀਆਂ ਬਾਜਨ ਘੋੜਿਆਂ ਵਾਲਾ ਪੁਲ ਜੀ।
ਵੀਰੇ, ਮਾੜਾ ਪਿੱਛੇ ਨੂੰ ਹੋ ਇੱਧਰ ਨੂੰ।
ਉਹ ਢਾਏ, ਉੱਥੇ ਦੋ ਤਿੰਨ ਘਰ ਢਾਏ ਜਾਣ ਸੁਧਾਰ ਹੋ ਸਕਦਾ ਜੀ।
ਪ੍ਰਧਾਨ ਜੀ।
ਹਾਂਜੀ।
ਫੋਟੋ ਕਰਨੀ ਹੈ ਵੀਰੇ ਮਾੜਾ।
ਹਾਂਜੀ, ਹਾਂਜੀ।
ਮਨਸੀਆਂ ਬਾਜਾ ਜੀ, ਉੱਥੇ ਬਹੁਤ ਚਿੱਟਾ ਵਿਕ ਰਿਹਾ।
ਨਸ਼ਾ ਵਿਕ ਰਿਹਾ ਹੈ ਜੀ, ਉਹ ਬੰਦ ਕਰਾਇਆ ਜਾਵੇ ਪਹਿਲਾਂ ਤੋਂ ਐਲਾਨ ਹੋਇਆ ਸੀਗਾ ਜੀ, ਪਿੰਡ ਠਾਇਆ ਜਾਵੇਗਾ ਉੱਥੋਂ ਜੀ।
ਵੀਰੇ, ਪਿੱਛੇ ਨੂੰ ਹੋ ਜਾਓ ਭਾਜੀ।
ਇਹ ਐਲਾਨ ਕੋਈ ਜਾਰੀ ਨਹੀਂ ਹੋ ਸਕਿਆ, ਕੋਈ ਘਰ ਨਹੀਂ ਢਾਏ ਗਏ, ਕੋਈ ਕੁਛ ਨਹੀਂ। ਸਰਕਾਰ ਨੇ ਪਹਿਲਾਂ ਤੋਂ ਹੀ ਕਿਹਾ ਸੀਗਾ ਵੀ ਇਹ ਘਰ ਢਾਏ ਜਾਣਗੇ, ਇਹ ਪਿੰਡ ਠਾਇਆ ਜਾਊਗਾ। ਕੁਛ ਨਹੀਂ ਹੋ ਰਿਹਾ ਜੀ। ਉੱਥੇ ਹੱਦ ਤੋਂ ਵੱਧ ਕੇ ਨਸ਼ਾ ਵਿਕ ਰਿਹਾ ਹੈ, ਜਿਹਦੇ ਕਰਕੇ ਸਾਡੇ ਘਰ ਦੇ ਇੰਨੇ ਮੈਂਬਰ ਚਲੇ ਗਏ ਆ।
ਕਿਹੜੇ ਕਿਹੜੇ ਪਿੰਡ 'ਚ?
ਜੀ, ਇੱਕ ਸਲੇਮਪੁਰ ਟਿੱਬਾ ਤੇ ਇੱਕ ਖੋਲਿਆਂ ਵਾਲਾ ਪੁਲ ਜੀ, ਮਨਸੀਆਂ ਬਾਜਨ।
ਉੱਥੋਂ ਸਪਲਾਈ ਹੁੰਦਾ?
ਹਾਂਜੀ, ਇਹਨਾਂ ਦੋ ਪਿੰਡਾਂ 'ਚ ਬਹੁਤ ਜ਼ਿਆਦਾ ਨਸ਼ਾ।
ਠੀਕ ਹੈ ਜੀ।
ਚਲੋ, ਇਹ ਕੁੜੀ ਨੂੰ ਖਤਮ ਕਰਨ ਦਾ ਸਲੋਗਨ ਦਿੰਦੀ ਹੈ, ਉਦਾਂ ਹੀ ਇਹ ਕਹਿੰਦੀ ਸੀ, ਜਿਹਦਾ ਖੇਤ ਉਹਦੀ ਰੇਤ।
ਜਿਹਦਾ ਖੇਤ ਉਹਦੀ ਰੇਤ ਉਹਨੂੰ ਤੇ ਮਿਲੀ ਨਹੀਂ, ਲੇਕਿਨ ਇਲੀਗਲ ਮਾਈਨਿੰਗ ਉਹਦੀ ਆੜ ਦੇ ਅੰਦਰ।
ਆ ਦਰਿਆ ਪੱਟਿਆ ਹੋਇਆ ਜੀ।
ਇਹ ਦਰਿਆ ਛੱਡੋ ਜੀ ਭਾਜੀ, ਮੈਂ ਉਸ ਇਲਾਕੇ ਤੋਂ ਆਨਾ ਜਿਹਦੀ ਛਾਤੀ ਧਰਤੀ ਮਾਤਾ ਦੀ ਇਹਨਾਂ ਨੇ ਪੂਰੀ ਤਰ੍ਹਾਂ ਨਾਲ ਇਹਨਾਂ ਨੇ ਛਲਣੀ ਕੀਤੀ ਹੈ। ਔਰ ਮੈਂ ਮੁੱਖ ਮੰਤਰੀ ਦਾ ਸਤਰ ਦੇਖੋ ਨਾ ਤੁਸੀਂ, ਇਸ ਪੰਜਾਬ ਨੇ ਏਡੇ ਏਡੇ ਵਧੀਆ ਮੁੱਖ ਮੰਤਰੀ ਦੇਖੇ ਨੇ, ਸਰਕਾਰਾਂ ਆਣੀਆਂ ਜਾਣੀਆਂ ਹੁੰਦੀਆਂ। ਮੈਂ ਮੁੱਦਾ ਉਠਾਇਆ ਇਲੀਗਲ ਮਾਈਨਿੰਗ ਦਾ ਕਿ ਬਈ ਰਾਵੀ ਦੇ ਅੰਦਰ ਇਲੀਗਲ ਮਾਈਨਿੰਗ, ਮੈਂ ਦਿਖਾਤਾ, ਵੀਡੀਓ ਦਿਖਾਤੀ ਕਿ ਪੱਤਰਕਾਰ ਨੇ ਤੁਹਾਡੇ ਵਰਗੇ ਪੁੱਛਿਆ, ਅਸ਼ਵਨੀ ਸ਼ਰਮਾ ਨੇ ਉਹ ਮੁੱਦਾ ਉਠਾਇਆ, ਕਹਿੰਦਾ ਅਸ਼ਵਨੀ ਸ਼ਰਮਾ ਕੋਈ ਮੁੱਦਾ ਹੈਗਾ? ਜਿਹੜਾ ਬੰਦਾ ਵਿਧਾਨ ਸਭਾ ਦੇ ਮੈਂਬਰ ਦੇ ਦੁਆਰਾ ਇਲੀਗਲ ਮਾਈਨਿੰਗ ਦੀ ਹੈ, ਜੇ ਉਹਦੇ 'ਚ ਦਾਨਿਸ਼ਵਰੀ ਹੁੰਦੀ, ਜੇ ਹਰ ਵੇਲੇ ਚੁਟਕਲਿਆਂ ਦੀ ਮਾਨਸਿਕਤਾ ਤੋਂ ਬਾਹਰ ਆਏ ਹੁੰਦੇ, ਤੇ ਉਹ ਇਹ ਗੱਲ ਜ਼ਰੂਰ ਕਹਿੰਦੇ ਕਿ ਨਹੀਂ ਜੀ, ਮੈਂ ਟੀਮ ਬਣਾਉਣਾ। ਭਾਜੀ, ਪੂਰਾ ਪੰਜਾਬ ਦਾ ਹੀ ਹਾਲ ਆ, ਤੁਹਾਡਾ ਇਕੱਲਾ ਇਹ ਹਾਲ ਨਹੀਂ ਹੈ। ਇਹ ਫਿਰੋਜ਼ਪੁਰ ਚਲੋ, ਇੱਥੇ ਚਲੋ।
ਜਿਹੜੀ ਰਾਤ ਘਟਨਾ ਵਾਪਰੀ ਹੈ ਜੀ, ਇੱਕ ਤਾਂ ਜੇਸੀਬੀ ਥੱਲੇ ਦੇ ਕੇ ਬੰਦਾ ਮਾਰਤਾ ਨੇ, ਇੱਕ ਰਾਤੀ ਤਿੰਨ ਗੱਡੀਆਂ ਨੇ ਗਈਆਂ ਠੇਕੇਦਾਰਾਂ ਦੀਆਂ, ਤਲਵੰਡੀ 9 ਦਾ ਬੱਚਾ ਸੀਗਾ, ਪਹਿਲੀ ਗੱਡੀ ਨੇ ਫੇਟ ਮਾਰੀ, ਦੂਜੀ ਨੇ ਉੱਪਰ ਦੀ ਲੰਘਾਤਾ, ਤੀਜੀ ਨੇ ਉੱਪਰ ਦੀ ਲੰਘਾਤਾ, ਫਿਰ ਉਹਨੂੰ ਚੱਕ ਕੇ ਪਰੇ ਸਿੱਟਤਾ ਖੇਤ 'ਚ। ਰਾਤ ਨੂੰ ਤੜਫਦਾ ਤੜਫਦਾ ਮਰ ਗਿਆ, ਹੁਣ ਘਰੇ ਬੋਡੀ ਪਈ ਆ।
ਸਰ ਜੀ, ਜੇਕਰ ਉਹਨਾਂ ਨੂੰ ਵਾਸ਼ਨ ਲੈਣ ਲਈ ਵੀ ਖਬਰ ਸੰਬੰਧੀ ਕੋਈ ਤਾਂ ਧਮਕੀਆਂ ਦਿੰਦੇ ਆ।
ਏਦਾਂ ਮਾਈਨਿੰਗ ਦੋ ਮੁੰਡੇ ਸਾਡੇ ਮਰ ਗਏ ਇੱਥੇ ਇਸ ਇਲਾਕੇ 'ਚ।
ਕਿਹੜੇ ਕਿਹੜੇ ਇਲਾਕੇ 'ਚ ਮਾਈਨਿੰਗ ਹੁੰਦੀ ਹੈ ਜੀ ਇੱਥੇ?
ਤਲਵੰਡੀ 9 ਦਾ ਹੋ ਰਹੀ ਮਾਈਨਿੰਗ।
ਇਹ ਤੁਸੀਂ ਮੈਨੂੰ ਨਾ ਲਿਖ ਭੇਜ ਦਿਓ।
ਬੜਾ ਮੇਰੇ ਕੋਲ ਸਾਰਾ ਬੜਾ ਮੈਂ ਤਾਂ ਹਾਈ ਕੋਰਟ ਮੈਂ ਤਾਂ ਹਾਈ ਕੋਰਟ
ਦਰਿਆ ਦੀ ਸਫਾਈ ਦਾ ਜੀ।
ਰਾਜਪਾਲ ਨੂੰ ਦੁਬਾਰਾ
ਰਾਜਪਾਲ ਦੁਆਰਾ ਸਾਰਾ ਮੈਂ ਤਾਂ ਡੀਸੀ ਨੂੰ ਮਿਲ ਮਿਲ ਕੇ, ਡੀਸੀ ਨੂੰ ਮਿਲ ਕੇ।
ਪਾਲੀਵਾਲ।